ਜੋਸ਼ੀ ਸਾਹਿਬ, ਅੱਜ ਕਾਗਜ਼ ਭਰਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇਹ ਸਮਰੱਥਾ ਦਿੱਤੀ ਕਿ ਮੈਂ ਇਸ ਜਗ੍ਹਾ ਤੇ ਪਹੁੰਚਿਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜੀ ਦਾ ਸ਼ੁਕਰਾਨਾ ਕਰਨਾ, ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ, ਮੇਰੇ ਤੇ ਵਿਸ਼ਵਾਸ ਕੀਤਾ, ਆਪਣੇ ਸਾਥੀਆਂ ਦਾ, ਮਜੀਠੀਆ ਸਾਹਿਬ ਆ, ਲੋਪੋਕੇ ਸਾਹਿਬ ਆ, ਬਾਕੀ ਹਲਕਾ ਇੰਚਾਰਜ ਜਿੰਨੇ ਵੀ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਆ, ਸਾਰਿਆਂ ਦਾ। ਤੇ ਸਭ ਤੋਂ ਵੱਧ ਬਹੁਤ ਵੱਡੀ ਗਿਣਤੀ 'ਚ ਅੱਜ ਅਸੀਂ ਪਹਿਲਾਂ ਓਟ ਆਸਰਾ ਲਿਆ ਸੀ ਗੁਰੂ ਮਹਾਰਾਜ ਦਾ, ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਹਿਲਾਂ ਪਾਠ ਕਰਕੇ, ਕੀਰਤਨ ਕਰਕੇ, ਗੁਰੂ ਮਹਾਰਾਜ ਦਾ, ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਚੱਲੇ ਤੇ ਅੱਜ ਇੱਥੇ ਨੋਮੀਨੇਸ਼ਨ ਫਾਈਲ ਕੀਤੇ ਆ। ਕੋਟਨ ਕੋਟ ਧੰਨਵਾਦ ਹੈ ਗੁਰੂ ਰਾਮਦਾਸ ਜੀ ਦਾ। ਪਵਿੱਤਰ ਦੁਰਗਿਆਣਾ ਤੀਰਥ ਹੈ ਇੱਥੇ ਬਾਂਕੇ ਬਿਹਾਰੀ ਜੀ ਦਾ, ਭਗਵਾਨ ਵਾਲਮੀਕੀ ਤੀਰਥ ਹੈ ਇੱਥੇ ਭਗਵਾਨ ਵਾਲਮੀਕੀ ਜੀ ਦਾ, ਸਾਰੇ ਹੀ ਦੇਵੀ ਦੇਵਤਿਆਂ ਦਾ, ਗੁਰੂਆਂ ਮਹਾਂਪੁਰਸ਼ਾਂ ਦਾ ਪਵਿੱਤਰ ਧਰਤੀ ਹੈ ਇਹ। ਦੁਨੀਆ ਭਰ ਦੇ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ। ਕਿੱਡੇ ਭਾਗਾਂ ਵਾਲੇ ਆ। ਮੈਂ ਨਾ ਜਿੰਨਾ ਰੋਮ ਰੋਮ ਜਿਹੜਾ ਨਾ ਮੇਰਾ, ਉਹ ਰਿਣੀ ਆ ਇਸ ਗੁਰੂ ਨਗਰੀ ਦਾ, ਗੁਰੂ ਸਾਹਿਬ ਦਾ, ਪਰਮਾਤਮਾ ਦਾ, ਕਿ ਮੈਨੂੰ ਐਮਐਲਏ ਬਣਨ ਦਾ ਮੌਕਾ ਇੱਥੋਂ ਮਿਲਿਆ ਇਸ ਗੁਰੂ ਨਗਰੀ ਚੋਂ, ਮੈਨੂੰ ਮੰਤਰੀ ਬਣਨ ਦਾ ਮੌਕਾ ਮਿਲਿਆ ਇੱਥੋਂ। ਫਿਰ ਅੱਜ ਪਾਰਲੀਮੈਂਟ ਦੇ ਵਿੱਚ ਜਾਣ ਵਾਸਤੇ ਮੈਂ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਨੋਮੀਨੇਸ਼ਨ ਫਾਈਲ ਕਰਨ ਆਇਆ। ਮੈਂ ਤਾਂ ਹੀ ਆਹੁੰਦਾ ਵੀ ਦੁਨੀਆ ਭਰ ਦੇ ਲੋਕ ਇਸ ਗੁਰੂ ਨਗਰੀ 'ਚ ਨਤਮਸਤਕ ਹੋਣ ਆਉਂਦੇ ਆ, ਆਪਣੇ ਵੱਡੇ ਭਾਗ ਸਮਝਦੇ ਆ ਜਦੋਂ ਇੱਥੇ ਦੁਨੀਆ ਦੇ ਕਿਸੇ ਕੋਨੇ 'ਚੋਂ ਵੀ ਆ ਕੇ ਸੀਸ ਨਿਵਾਉਂਦੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ। ਤੇ ਅਸੀਂ ਕਿੱਡੇ ਭਾਗਾਂ ਵਾਲੇ ਆ, ਐਮਐਲਏ, ਮੰਤਰੀ, ਅੱਜ ਮੈਂਬਰ ਪਾਰਲੀਮੈਂਟ ਵਾਸਤੇ। ਤੇ ਇਹੋ ਹੀ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਸ਼ੀਰਵਾਦ ਕਰਦਾ ਵੀ ਸੱਚੇ ਦਿਲੋਂ ਪਹਿਲਾਂ ਸੇਵਾ ਕੀਤੀ ਸੀ ਤੇ ਸੱਚੇ ਦਿਲੋਂ ਹੀ ਅੱਜ ਕਾਗਜ਼ ਭਰਨ ਆਏ ਆ। ਆਸ਼ੀਰਵਾਦ ਦਿਓ ਇਸ ਗੁਰੂ ਨਗਰੀ ਦਾ। ਜਿੰਨਾ ਮੇਰੇ ਤੇ ਰਿਣ ਆ, ਮੈਂ ਉਹ ਲਾਹ ਨਹੀਂ ਸਕਦਾ। ਮੈਂ ਮਿਹਨਤ ਕਰਕੇ, ਇਮਾਨਦਾਰੀ ਨਾਲ ਇਸ ਗੁਰੂ ਨਗਰੀ ਦੀ ਸੇਵਾ ਕਰਕੇ ਜਿੰਨਾ ਕੁ ਹੌਲਾ ਕਰ ਸਕਾਂ, ਉਹ ਮੈਂ ਕਰਾਂ। ਮੇਰੇ ਤੇ ਬਹੁਤ ਵੱਡਾ ਰਿਣ ਆ ਇੱਥੋਂ ਦੇ ਲੋਕਾਂ ਦਾ, ਗੁਰੂ ਸਾਹਿਬ ਦਾ ਤੇ ਗੁਰੂ ਨਗਰੀ ਦਾ।
ਇਲੈਕਸ਼ਨ ਤੱਕ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ।
ਇਹ ਦੇਖੋ, ਕੋਰਟ ਮੈਟਰ ਆ।
ਜੀ, ਨਹੀਂ, ਨਹੀਂ ਲੱਗਦਾ ਉਹਦੇ ਨਾਲ ਇਫੈਕਟ ਪਏਗਾ?
ਕੋਰਟ ਮੈਟਰ ਆ, ਜੋ ਕੋਰਟ ਨੇ ਠੀਕ ਸਮਝਿਆ ਉਹ ਫੈਸਲਾ ਕੀਤਾ। ਮੈਂ ਇਹਦੇ ਤੇ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦਾ।
ਗੁਰੂ ਨਗਰੀ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ?
ਮੈਂ ਗੁਰੂ ਨਗਰੀ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ, ਇਹੀ ਅਪੀਲ ਕਰਨਾ ਚਾਹੂੰਗਾ ਕਿ ਪਾਰਟੀਆਂ ਦੇ ਨਾਲ ਕੈਂਡੀਡੇਟ ਵੀ ਵੇਖਿਆ ਕਰੋ। ਦੋ ਵੇਵ ਜਿਹੜੀਆਂ ਆਈਆਂ, ਜਿਨ੍ਹਾਂ 'ਚ ਤੁਹਾਨੂੰ ਠੱਗਿਆ ਗਿਆ ਝੂਠ ਬੋਲ ਕੇ, ਫਰੇਬ ਕਰਕੇ, ਤੇ ਦੋਵਾਂ ਸਰਕਾਰਾਂ ਦੇ ਵਿੱਚ ਹੀ ਜੋ ਹਾਲ ਹੋਇਆ ਵਾ, ਅਸੀਂ ਕਿਸ ਲੈਵਲ ਤੇ ਇਸ ਗੁਰੂ ਨਗਰੀ ਨੂੰ ਲਿਆਏ ਸੀ, ਯੂਰਪ ਬਣਾਤਾ ਸੀ, ਫੇਰ ਕੂੜੇ ਦੇ ਢੇਰ ਆ, ਫੇਰ ਬੁਰਾ ਹਾਲ ਆ, ਗੰਦੇ ਪਾਣੀ, ਸੀਵਰੇਜ ਬਾਹਰ, ਕੋਈ ਬੱਤੀ ਨਹੀਂ ਜਗਦੀ, ਕ੍ਰਾਈਮ ਇੰਨਾ, ਨਸ਼ਾ ਇੰਨਾ, ਮਤਲਬ ਅਰਾਜਕਤਾ ਵਾ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਮੈਂ ਪਹਿਲਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਇਹ ਬੇਨਤੀ ਕਰਦਾ ਤੇ ਨਾਲ ਹੀ ਮੈਂ ਕਹਿੰਦਾ, ਗੁਰੂ ਮਹਾਰਾਜ ਵਸੋ ਲੋਕਾਂ 'ਚ। ਅਸੀਂ ਬੜੀ ਸੱਚ ਦੇ ਨਾਲ ਸੇਵਾ ਕੀਤੀ ਆ ਤੇ ਕਰਨੀ ਚਾਹੁੰਦੇ ਆ, ਤੇ ਸਾਨੂੰ ਅਸ਼ੀਰਵਾਦ ਦਿਓ, ਫਤਵਾ ਦਿਓ, ਜਿੱਤ ਦਿਓ ਕਿ ਅਸੀਂ ਇਸ ਗੁਰੂ ਨਗਰੀ ਦੇ, ਕਿਉਂ ਮੈਂ ਤੇ ਮੇਰਾ ਤੇ ਮੈਂ ਪਹਿਲਾਂ ਵੀ ਕਹਿ ਚੁੱਕਿਆ, ਇਹ ਜ਼ਿੰਦਗੀ ਜਿਹੜੀ ਆ ਨਾ, ਇਹ ਸਮਰਪਿਤ ਆ ਲੋਕਾਂ ਨੂੰ, ਗੁਰੂ ਨਗਰੀ ਨੂੰ। ਜਦੋਂ ਇਸ ਦੁਨੀਆ ਤੋਂ ਜਾਵਾਂ, ਇੰਨੀਆਂ ਕੁ ਚੰਗੀਆਂ ਯਾਦਾਂ ਛੱਡ ਕੇ ਜਾਵਾਂ ਕਿ ਪੀੜ੍ਹੀਆਂ ਯਾਦ ਰੱਖਣ, ਹੋਰ ਕੋਈ ਏਜੰਡਾ ਨਹੀਂ। ਕੁਛ ਨਾਲ ਨਹੀਂ ਜਾਣਾ, ਨਾ ਪ੍ਰਾਪਰਟੀਆਂ, ਨਾ ਬਿਲਡਿੰਗਾਂ, ਨਾ ਪੈਸਾ, ਸਭ ਇੱਥੇ ਰਹਿ ਜਾਣਾ। ਚੰਗੀਆਂ ਯਾਦਾਂ ਜਿਹੜੀਆਂ ਹਮੇਸ਼ਾ ਰਹਿੰਦੀਆਂ, ਬੰਦੇ ਦੇ ਜਾਣ ਤੋਂ ਬਾਅਦ ਵੀ ਰਹਿੰਦੀਆਂ, ਇਹੋ ਹੀ ਬਣਾਉਣਾ ਚਾਹੁੰਦੇ ਆ, ਬਣਾਈਆਂ ਵੀ ਆ, ਬਣਾਵਾਂਗੇ ਵੀ।